ਜਿਸ ਨੌਜਵਾਨ ਨੂੰ ਤੁਸੀਂ ਛਿੱਤਰ ਪਰੇਡ ਹੁੰਦਿਆਂ ਨੂੰ ਸਕਰੀਨ ਤੇ ਦੇਖ ਰਹੇ ਹੋ, ਇਹ ਨੌਜਵਾਨ ਸੇਵਾ ਮੁਕਤ ਹੋਏ ਥਾਣੇਦਾਰ ਦਾ ਮੁੰਡਾ ਹੈ ਤੇ ਇਸ ਨੇ ਸਰਕਾਰੀ ਹਸਪਤਾਲ ਦੀ ਮਹਿਲਾ ਡਾਕਟਰ ਦੇ ਨਾਲ ਅਜਿਹੀ ਕਰਤੂਤ ਕਰ ਦਿੱਤੀ, ਜਿਸ ਤੋਂ ਬਾਅਦ ਗੁੱਸੇ ਵਿੱਚ ਆਏ ਲੋਕਾਂ ਨੇ ਸੜਕ ਤੇ ਇਸ ਨੂੰ ਮੁੱਧਾ ਪਾ ਲਿਆ, ਚੰਗੀ ਤਰ੍ਹਾਂ ਇਸ ਦੇ ਘਸੁੰਨ ਮੁੱਕੇ ਲਗਾਏ ਤੇ ਛਿੱਤਰ ਪਰੇਡ ਕੀਤੀ। ਜਦੋਂ ਤੁਹਾਨੂੰ ਅਸੀਂ ਇਸ ਮੁੰਡੇ ਦੀ ਕਰਤੂਤ ਦੱਸਾਂਗੇ ਤਾਂ ਤੁਹਾਡੇ ਵੀ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਵੇਗੀ। ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਇਹਨਾਂ ਤਸਵੀਰਾਂ ਤੇ।
ਕੋਈ ਨਹੀਂ,
ਇਹ ਪੁਲਿਸ ਵਾਲਾ ਮੁੰਡਾ ਜੀ ਇਹ।
ਹੈ ਜੀ,
ਇਹ ਪੁਲਿਸ ਵਾਲਾ ਮੁੰਡਾ ਪੰਜਾਬ ਪੁਲਿਸ ਜਵਾਬ ਹੈ ਇਹਦਾ। ਇਹਦਾ ਬਾਪ ਪੰਜਾਬ ਪੁਲਿਸ ਚੋਰ ਮਿਲ, ਇਹਦਾ ਬਾਪ ਇਹਦਾ ਬਾਪ ਪੰਜਾਬ ਪੁਲਿਸ ਦਾ ਮੁਲਾਜ਼ਮ ਆ ਜੀ ਇਹਦਾ। ਇਹ ਬਾਪ ਇਹਦਾ ਪੰਜਾਬ ਪੁਲਿਸ ਚ ਇਹਨੇ ਚੋਰੀ ਕੀਤੀ ਆ, ਡਾਕਟਰ ਸਾਹਿਬ ਪੁੱਛ ਚੱਕੇ ਨੇ।
ਲਾ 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 ਲਾ
ਮੋੜ ਮੋੜ, ਖੜ ਜਾ, ਉਹ ਖੜ ਜਾ ਟਿੱਟੂ, ਖੜ ਜਾ, ਮੋੜ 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 ਮੋੜ, ਸਕੂਟਰੀ ਮੋੜ।
ਲਾ ਲਾ।
ਦੋ ਵਾਰ ਲੈ ਕੇ ਸਕੂਟਰੀ ਮੋੜ ਦੇ ਯਾਰ, ਦੋ ਵਾਰ ਮੈਂ ਉੱਥੇ ਚੱਲ ਕੈਮਰੇ, ਇਹਨੂੰ ਕੈਮਰੇ ਦੇ ਪਰੇ ਲੈ ਜਾਓ, ਇਹਨੂੰ ਕੈਮਰੇ ਦੇ ਪਰੇ, ਉਹ ਕੈਮਰੇ ਦੇ ਪਰੇ ਲੈ ਜਾਓ।
ਮਾਮਲਾ ਖੰਨਾ ਦਾ, ਜਿੱਥੇ ਦੇ ਸਰਕਾਰੀ ਹਸਪਤਾਲ ਦੇ ਵਿੱਚ ਮਹਿਲਾ ਡਾਕਟਰ ਦਾ ਪਰਸ ਚੋਰੀ ਕਰਕੇ ਇਹ ਸੇਵਾ ਮੁਕਤ ਥਾਣੇਦਾਰ ਦਾ ਮੁੰਡਾ ਭੱਜ ਰਿਹਾ ਸੀ ਤਾਂ ਲੋਕਾਂ ਨੇ ਪਿੱਛਾ ਕਰਕੇ ਇਸ ਨੂੰ ਫੜਿਆ ਅਤੇ ਇਸ ਦੀ ਜੇਬ ਦੇ ਵਿੱਚੋਂ ਸਰਿੰਜਾਂ ਅਤੇ ਹੋਰ ਸਮਾਨ ਨਿਕਲਿਆ ਤਾਂ ਨੌਜਵਾਨ ਨੇ ਮੀਡੀਆ ਦੇ ਸਾਹਮਣੇ ਆਪਣੀ ਗਲਤੀ ਮੰਨੀ।
ਕਿੱਥੇ ਰਹਿਣਾ?
ਪਰਸ ਕਹਿੰਦਾ ਬਾਹਰ ਰੱਖਿਆ।
ਓਏ ਇੱਕ ਮਿੰਟ ਖੜ ਜਾ। ਕਿੱਥੇ ਰਹਿਣਾ ਭਰਾ ਤੂੰ?
ਸਰ
ਰਹਿਣਾ ਕਿੱਥੇ ਆ? ਰਹਿਣਾ ਕਿੱਥੇ? ਪਹਿਲਾਂ ਦੱਸੀ ਕਿੱਥੇ ਰਹਿਣਾ? ਰਹਿਣਾ ਕਿੱਥੇ ਆ?
ਉਰੀ ਰਹਿਣਾ ਵੀ ਖੰਨੇ ਚ ਰਹਿਣਾ।
ਤੇਰੇ ਡੈਡੀ ਪੁਲਿਸ ਚ ਨੇ?
ਹਾਂਜੀ ਹਾਂਜੀ।
ਕਿੱਥੇ?
ਕੀ ਲੱਗੇ ਨੇ?
ਪਰ ਯਾਰ ਤੁਸੀਂ ਖੁੱਲ੍ਹ ਕਰੋ। ਤੇਰੇ ਡੈਡੀ ਦਾ ਕੀ ਨਾਮ ਆ?
ਰਿਟਾਇਰ ਹੋ ਗਏ।
ਬੈਠ ਬੈਠ ਬੰਦੇ। ਕੀ ਨਾਮ ਆ? ਨਾਮ ਕੀ ਆ?
ਕਿੱਥੇ ਆ ਮੈਡਮ ਦਾ?
ਨਾ- ਨਾਮ ਕੀ ਆ ਨਾਮ?
ਮੇਰਾ ਨਾਮ ਹਰਮਨਜੀਤ ਸਿੰਘ ਹੈ।
ਤੇ ਰਹਿਣੇ ਰਹਿਣੇ ਕਿੱਥੇ ਹੋ?
ਲੇਡੀ ਰੋਡ ਕੋਲ।
ਤੇਰੇ ਡੈਡੀ ਦਾ ਕੀ ਨਾਮ ਆ?
ਜਸਵਿੰਦਰ ਸਿੰਘ ਵੀਰੇ।
ਕਿੱਥੋਂ ਰਿਟਾਇਰ ਹੋਏ ਨੇ?
ਆਪਣੇ ਮਲੋਹ ਤੋਂ ਯਾਰ।
ਕਿੱਥੋਂ ਜੀ?
ਮਲੋਹ ਤੋਂ ਵੀਰੇ, ਮਲੋਹ।
ਸੀਏ ਸਟਾਫ 'ਚ ਵੀ ਰਹੇ ਨੇ ਉਹ?
ਨਹੀਂ ਨਹੀਂ ਵੀਰੇ, ਉਰੇ ਖੰਨੇ ਚ ਨਹੀਂ ਰਹੇ ਹੈਗੇ।
ਤੇ ਤੂੰ ਇਹ ਕੰਮ ਕਿਉਂ ਕੀਤਾ ਫਿਰ?
ਵੀਰੇ ਯਾਰ ਗਲਤੀ ਮੈਂ ਗਲਤੀ ਮੰਨ ਲਈ ਯਾਰ ਵੀਰੇ, ਮੈਂ ਤਾਂ ਕੋਈ ਗਾਇਬ ਹੀ ਨਹੀਂ ਵੀ ਗਾਇਬ ਕਰਿਆ ਕੁਝ ਵੀ ਨਾ।
ਪਰਸ ਕਿੱਥੇ? ਪਰਸ ਕਿੱਥੇ ਹੈ? ਨਹੀਂ
ਪਰਸ ਕਿੱਥੇ ਆ?
ਹੱਥ ਥੱਲੇ ਕਰ ਲੈ ਪਈ ਯਾਰ।
ਪਰਸ ਕਿੱਥੇ ਆ?
ਬਾਪੂ ਸਾਡਾ ਮਾਰ ਲਾ।
ਓਏ
ਬਾਪੂ ਯਾਰ ਮੇਰਾ ਮਾਰ ਲੈਂਦੇ, ਥੱਲੇ ਕਰ ਲੈ, ਫਿਰ ਕੀ ਹੋ ਗਿਆ ਹੁਣ? ਸਾਲਾ ਮਾੜੀ ਜਿਹਾ ਖੜਾ, ਥੱਲੇ ਕਰ ਲੈ।
ਪਰਸ ਕਿੱਥੇ ਹੈ?
ਮੈਂ ਮੈਂ ਚੌਪਰਾ ਕਰ ਲਿਆ, ਮੇਰੇ ਮੇਰੇ ਬਾਪ ਨੂੰ ਕਰਨ ਦੇ।
ਨਹੀਂ। ਉਹ ਨਸ਼ੇ ਨਸ਼ੇ ਦੀ ਪੂਰਤੀ ਲਈ ਕੀਤਾ ਇਹ?
ਹਾਂ, ਤੇਰਾ ਹੱਥ ਥੱਲੇ ਚਾਹੀਦਾ, ਤੇਰਾ ਹੱਥ ਥੱਲੇ ਚਾਹੀਦਾ।
ਮਾਰ ਮਾਰ ਇਹਨੂੰ, ਮਾਰੋ
ਹੋ ਜਾ ਪਰਸ ਤਾਂ ਸੱਚ ਦੱਸ।
ਨਹੀਂ ਅੱਛਾ, ਤੂੰ ਤੂੰ ਸੇਫਟੀ 'ਚ ਲੈ ਕੇ ਚੱਲਿਆ ਆਪਣੀ ਹੈ ਚੋਰੀ ਕਰਕੇ?
ਕਿਸੇ ਨੂੰ ਦਿਖਾਈ ਵੀ ਨਾ ਕਿਸੇ ਨੂੰ।
ਨਹੀਂ, ਤੂੰ ਚੋਰੀ ਕਰਕੇ ਆਪਣੀ ਸੇਫਟੀ 'ਚ ਲੈ ਕੇ ਚੱਲਿਆ।
ਉੱਥੇ ਹੀ ਪਾਰਕਿੰਗ ਠੇਕੇਦਾਰ ਬਲਜਿੰਦਰ ਸਿੰਘ ਨੇ ਦੱਸਿਆ ਕਿ ਐਮਰਜੈਂਸੀ ਡਿਊਟੀ ਉੱਪਰ ਤਾਇਨਾਤ ਡਾਕਟਰ ਅਮਨ ਦਾ ਪਰਸ ਚੋਰੀ ਹੋ ਗਿਆ ਸੀ ਤਾਂ ਕੈਮਰੇ ਦੇ ਵਿੱਚ ਦੇਖਿਆ ਗਿਆ ਕਿ ਇਹ ਨੌਜਵਾਨ ਪਰਸ ਚੁੱਕ ਕੇ ਭੱਜਿਆ ਤਾਂ ਉਹ ਤੁਰੰਤ ਨਸ਼ਾ ਤਸਕਰੀ ਲਈ ਬਦਨਾਮ ਮੀਟ ਮਾਰਕੀਟ ਗਿਆ ਤਾਂ ਉੱਥੇ ਨੌਜਵਾਨ ਨਸ਼ਾ ਖਰੀਦ ਰਿਹਾ ਸੀ, ਜਿਸ ਨੂੰ ਮੌਕੇ ਤੇ ਫੜ ਲਿਆ ਗਿਆ।
ਵੀਰ ਜੀ, ਸਿਵਲ ਹਸਪਤਾਲ ਚੋਂ ਪੌਣੇ ਇੱਕ ਦਾ ਟਾਈਮ ਸੀ, ਮੈਡਮ ਦਾ ਬੈਗ ਲੈ ਕੇ ਭੱਜਿਆ ਜੀ ਇਹ ਬੰਦਾ। ਉਹ ਕੁਦਰਤੀ ਇਹਨਾਂ ਨੇ ਮੈਨੂੰ ਬੁਲਾ ਲਿਆ ਜੀ, ਕਹਿੰਦੇ ਵੀਡੀਓ ਚੈੱਕ ਕਰੋ, ਬੰਦਾ ਦੇਖੋ ਜੀ। ਇਹ ਬੰਦਾ ਕੁਦਰਤੀ ਮੇਰੇ ਕੋਲ ਖੜ੍ਹਿਆ ਹੋਇਆ ਜੀ, ਮੈਂ ਬੰਦਾ ਪਹਿਚਾਣ ਲਿਆ। ਮੀਟ ਮਾਰਕੀਟ ਦੇ ਅੰਦਰੋਂ ਸਮਾਨ ਲੈ ਰਿਹਾ ਸੀ ਜੀ, ਜਿਨ੍ਹਾਂ ਦੇ ਘਰੋਂ ਮੈਂ ਫੜਿਆ ਜੀ ਇਹਨੂੰ।
ਕਿਹੜਾ ਸਮਾਨ ਜੀ?
ਇਹ ਚਿੱਟਾ ਲੈ ਰਿਹਾ ਸੀ ਜੀ।
ਤੇ ਹੋਰ ਕੀ ਕੀ ਮਿਲਿਆ ਇਹਦੇ ਕੋਲੋਂ ਜੀ?
ਇਹਦੇ ਕੋਲ ਸਾਰਾ ਸਮਾਨ ਮਿਲਿਆ, ਮੈਡਮ ਦੇ ਡਾਕਟਰੀ ਸਮਾਨ ਸੀ ਜੋ ਵੀ, ਤੇ ਉਹਦੇ ਹੈੱਡਫੋਨ ਸੀ ਐਪਲ ਦੇ, ਤੇ ਬੈਗ ਸੀ ਮੈਡਮ ਦਾ, ਬਾਹਰੋਂ ਆਇਆ ਕੈਨੇਡਾ ਤੋਂ। ਮੈਡਮ ਦਾ ਸਮਾਨ ਵਾਪਸ ਮਿਲ ਗਿਆ ਜੀ ਤੇ ਫੜ ਕੇ ਉਹਨੂੰ ਪੁਲਿਸ ਦੇ ਹਵਾਲੇ ਕਰਤਾ ਜੀ ਆਪਾਂ।
ਇਹ ਕੋਈ ਕਹਿੰਦੇ ਸਰਿੰਜਾਂ ਵੀ ਇਹਦੇ ਜੇਬ ਚੋਂ ਮਿਲੀਆਂ ਨੇ।
ਹਾਂਜੀ, ਸਰਿੰਜਾਂ ਮਿਲੀ ਨਹੀਂ ਇਹਦੀ ਜੇਬ ਚੋਂ।
ਕੋਈ ਨਸ਼ੇ ਦਾ ਆਦੀ ਲੱਗਦਾ ਹੈ?
ਨਸ਼ੇ ਦਾ ਆਦੀ ਹੈ ਜੀ, ਪੁਲਿਸ ਵਾਲੇ ਦਾ ਮੁਲਾਜ਼ਮ ਦਾ ਬੇਟਾ ਕਹਿੰਦਾ, ਜਸਵਿੰਦਰ ਸਿੰਘ ਮੁਲਾਜ਼ਮ ਹੈ ਕੋਈ, ਉਹਦਾ ਬੇਟਾ ਕਹਿ ਰਿਹਾ ਜੀ।
ਇਹੋ ਜਿਹੀਆਂ ਘਟਨਾਵਾਂ ਰੋਕਣ ਲਈ ਕੀ ਹੋਣਾ ਚਾਹੀਦਾ ਜੀ?
ਵੀਰ ਜੀ, ਇੱਥੇ ਘੱਟ ਤੋਂ ਘੱਟ ਕੋਈ ਪੁਲਿਸ ਦੀ ਸਹਾਇਤਾ ਹੋਣੀ ਚਾਹੀਦੀ ਹੈ ਜੀ, ਕੋਈ ਚੌਂਕੀ ਬਣਨੀ ਚਾਹੀਦੀ ਹੈ। ਰੋਜ਼ ਦਾ ਕੰਮ ਹੋ ਗਿਆ ਜੀ। ਮਹੀਨਾ ਪਹਿਲਾਂ ਇਹਨੇ ਪਹਿਲਾਂ ਵੀ ਚੋਰੀ ਕੀਤੀ ਹੈ ਮੈਡਮ ਦੀ, ਅੱਜ ਦੂਜੀ ਵਾਰ ਫੇਰ ਇਹਨੇ ਕਰ ਲਈ ਜੀ।
ਇੱਥੋਂ ਕਈ ਮੋਟਰਸਾਈਕਲ ਵੀ ਚੋਰੀ ਹੋਏ ਨੇ, ਤੁਹਾਨੂੰ ਰੋਜ਼ਾਨਾ ਭਰਨਾ ਪੈਂਦਾ ਜੀ।
ਵੀਰ ਜੀ, ਕਿਆ ਕਰੀਏ, ਪੂਰੀ ਸਖਤਾਈ ਕੀਤੀ ਵੀ ਹੈ, ਕੋਈ ਨਾ ਕੋਈ ਰਾਤ ਨੂੰ ਦਾਅ ਟਿਕਾ ਕੇ ਲਾਈ ਜਾਂਦਾ ਜੀ।
ਖੈਰ, ਇਸ ਆਰੋਪੀ ਨੂੰ ਕਾਬੂ ਕਰਕੇ ਪੁਲਿਸ ਦੇ ਹਵਾਲੇ ਕਰ ਦਿੱਤਾ। ਪੁਲਿਸ ਇਸ ਆਰੋਪੀ ਨੂੰ ਆਪਣੇ ਨਾਲ ਥਾਣੇ ਲੈ ਗਈ, ਜਿਸ ਦੇ ਉੱਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। Haqeeqat TV Punjabi ਲਈ ਖੰਨਾ ਤੋਂ ਰਵਿੰਦਰ ਢਿੱਲੋਂ ਦੀ ਰਿਪੋਰਟ।